ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਦੁਬਈ ਦੇ ਵਿੱਚ ਪਹੁੰਚ ਗਏ ਸੀ ਮਰਕਲ ਗਾਰਡਨ ਦੇ ਵਿੱਚ। ਤੇ ਤੁਸੀਂ ਕਰੋ ਚੈੱਕ, ਉਰੇ ਜਿਹੜੇ ਆ ਫੁੱਲ ਬੂਟੇ ਦੇਖ ਰਹੇ ਹੋ ਤੁਸੀਂ, ਬਿਲਕੁਲ ਓਰੀਜਨਲ ਨੇ, ਸਾਰਾ ਕੁਝ ਹੀ ਓਰੀਜਨਲ ਆ। ਤੇ ਬਹੁਤ ਸੋਹਣਾ ਉਰੇ ਦਾ ਵਿਊ ਆ ਦੁਬਈ ਦੇ ਵਿੱਚ ਜਿਹੜਾ ਬਣਾਇਆ ਹੋਇਆ, ਕਰੋ ਚੈੱਕ ਤੁਸੀਂ। ਤੇ ਤਰ੍ਹਾਂ ਤਰ੍ਹਾਂ ਦੇ ਉਰੇ ਫੁੱਲ ਬੂਟੇ ਤੁਹਾਨੂੰ ਦੇਖਣ ਨੂੰ ਮਿਲ ਜਾਣਗੇ। ਬਹੁਤ ਸੋਹਣਾ ਉਰੇ ਦਾ ਵਿਊ ਲੱਗ ਰਿਹਾ। ਬਾਕੀ ਜ਼ਰੂਰ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਓ, ਤੁਹਾਨੂੰ ਅੰਦਰਲੀ ਕੱਲੇ ਕੱਲੇ ਬੂਟਿਆਂ ਦੀ, ਫੁੱਲਾਂ ਦੀ ਵੀਡੀਓ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰੇ, ਲਓ ਜੀ ਪਹੁੰਚ ਗਏ ਆਪਾਂ ਦੁਬਈ ਦੇ ਵਿੱਚ। ਕਰੋ ਚੈੱਕ ਦੁਬਈ ਦਾ ਵਿਊ, ਬਹੁਤ ਸੋਹਣਾ ਉਰੇ ਦਾ ਵਿਊ ਆ। ਸਾਹਮਣੇ ਦਰਖਤ ਦੇਖ ਸਕਦੇ ਹੋ ਤੁਸੀਂ, ਕਿਹੜੇ ਹਿਸਾਬ ਨਾਲ ਦਰਖਤ ਖੜੇ ਨੇ ਉਰੇ, ਬਹੁਤ ਸੋਹਣੀ ਹਰਿਆਲੀ ਆ। ਕਰੋ ਚੈੱਕ, ਆ ਦੇਖੋ ਕਿੰਨੇ ਸੋਹਣੇ ਮਤਲਬ ਬਣਾਇਆ ਵਾ ਡਿਜ਼ਾਈਨ ਹਰਿਆਲੀ ਦਾ, ਇਹਨੂੰ ਕਹਿੰਦੇ ਨੇ ਦੁਬਈ। ਤੇ ਇੱਧਰ ਵੀ ਦੇਖ ਸਕਦੇ ਹੋ, ਫੁੱਲਾਂ ਵਾਲੀ ਘਾਟੀ ਕਹਿ ਸਕਦੇ ਆ ਵੀ ਆਲੇ ਦੁਆਲੇ ਤੁਹਾਨੂੰ ਫੁੱਲ ਹੀ ਫੁੱਲ ਦਿਖਣਗੇ। ਬਹੁਤ ਸੋਹਣਾ ਉਰੇ ਦਾ ਵਿਊ ਦੇਖਣ ਨੂੰ ਮਿਲ ਜੂਗਾ ਤੁਹਾਨੂੰ। ਕਰੋ ਚੈੱਕ, ਦੁਬਈ ਦਾ ਤੁਹਾਨੂੰ ਵਿਊ ਦਿਖਾ ਰਹੇ ਹਾਂ, ਬਹੁਤ ਸੋਹਣਾ ਵਿਊ ਆ ਉਰੇ ਦਾ। ਤੇ ਮੈਂ ਕਹਿੰਦਾ ਗੱਲ ਬਣਾਈ ਵੀ ਆ, ਬਿਲਕੁਲ ਅਸਲੀ ਦੇ ਫਲਾਵਰ ਨੇ, ਅਸਲੀ ਦੇ ਫੁੱਲ ਨੇ। ਦੇਖੋ ਤੁਸੀਂ ਆਹ ਵੀ ਕਿੰਨੀ ਸੋਹਣੀ ਇਮਾਰਤ ਤਿਆਰ ਕਰੀ ਹੋਈ ਆ। ਤੇ ਚੈੱਕ ਕਰੋ, ਤੁਹਾਨੂੰ ਜੇ ਸੋਹਣਾ ਲੱਗ ਰਹੀ ਹੈ ਵੀਡੀਓ ਤਾਂ ਲਾਈਕ ਕਰੋ, ਸ਼ੇਅਰ ਜ਼ਰੂਰ ਕਰ ਦਿਓ। ਤੇ ਬਹੁਤ ਸੋਹਣਾ ਉਰੇ ਦਾ ਵਿਊ, ਬਹੁਤ ਕਿਊਟ ਜੀ ਜਗ੍ਹਾ ਆ ਇਹ। ਆ ਮੋਰ ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣਾ। ਤੇ ਗੁੜੀਆ ਦੇਖੋ, ਬਹੁਤ ਸੋਹਣੀ ਗੁੜੀਆ, ਕਿਊਟ ਜੀ, ਬਹੁਤ ਸੋਹਣੀ ਗੁੜੀਆ ਬਰਗਰ ਖਾ ਰਹੀ ਆ।
ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਹਰਿਆਲੀ ਹੀ ਹਰਿਆਲੀ ਆ, ਜਿਵੇਂ ਆਹ ਘੋੜੇ ਦਾ ਮੂੰਹ ਬਣਾਇਆ ਪਿਆ। ਤੇ ਇਸ ਤੋਂ ਬਾਅਦ ਵੀ ਹੋਰ ਵੀ ਬਹੁਤ ਸੋਹਣੀਆਂ, ਮਤਲਬ ਬਹੁਤ ਡਿਜ਼ਾਇਨ ਪਾ ਕੇ ਫੁੱਲਾਂ ਨੂੰ ਲਗਾਇਆ ਗਿਆ। ਬਿਲਕੁਲ ਓਰੀਜਨਲ ਫੁੱਲ ਨੇ, ਕੋਈ ਡੁਪਲੀਕੇਸੀ ਨਹੀਂ ਹੈਗੀ, ਬਿਲਕੁਲ ਓਰੀਜਨਲ ਫੁੱਲ, ਬਹੁਤ ਸੋਹਣੇ ਸੋਹਣੇ ਤੇ ਬਹੁਤ ਜ਼ਿਆਦਾ ਰੰਗਾਂ ਦੇ ਫੁੱਲ ਤੁਹਾਨੂੰ ਮਿਲ ਜਾਣਗੇ। ਤੁਹਾਡਾ ਬਹੁਤ ਜ਼ਿਆਦਾ ਜੀਅ ਲੱਗੂਗਾ ਉਰੇ ਜਦੋਂ ਆਉਂਗੇ ਤੁਸੀਂ। ਕਦੇ ਵੀ ਦੁਬਈ ਦੇ ਵਿੱਚ ਆਏ ਤੁਸੀਂ, ਐਂ ਚੈੱਕ ਕਰੋ ਸਾਹਮਣੇ ਜਿਹੜਾ ਘਰ ਬਣਾਇਆ ਹੋਇਆ ਨਾ, ਮੈਂ ਕਹਿੰਦਾ ਜੰਨਤ ਆ ਜੰਨਤ।
ਇੰਨੀ ਕੁ ਜ਼ਿਆਦਾ ਸੋਹਣੀ ਆ ਦੋਸਤੋ, ਬਸ ਤੁਹਾਨੂੰ ਅਸੀਂ ਬਿਆਨ ਨਹੀਂ ਕਰ ਸਕਦੇ। ਚੈੱਕ ਕਰੋ, ਤੁਹਾਨੂੰ ਜ਼ੂਮ ਕਰਕੇ ਦਿਖਾ ਰਿਹਾ ਮੈਂ। ਮਤਲਬ ਇੰਨੇ ਵਧੀਆ ਫੁੱਲਾਂ ਦਾ ਡਿਜ਼ਾਈਨ ਬਣਾ ਬਣਾ ਕੇ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਨੇ।
ਆ ਰਿਹਾ। ਬਹੁਤ ਸੋਹਣੀਆਂ ਸੋਹਣੀਆਂ ਉਰੇ ਫਲਾਵਰ ਦੀਆਂ, ਮੈਂ ਕਹਿੰਦਾ ਇੰਨੇ ਕੁ ਜ਼ਿਆਦਾ ਸੋਹਣੇ ਲੱਗ ਰਹੇ ਨੇ ਵੀ ਤੁਸੀਂ ਕਹੋਗੇ ਯਾਰ ਉਰੇ ਰਹੀਏ। ਇਧਰੋਂ ਛਤਰੀਆਂ ਦਾ ਬਹੁਤ ਸੋਹਣਾ ਜਿਹਾ ਦ੍ਰਿਸ਼ ਬਣਾਇਆ ਹੋਇਆ, ਬਹੁਤ ਸੋਹਣੀ ਉਰੇ ਦੀ ਖੂਬਸੂਰਤੀ ਆ। ਤੁਸੀਂ ਜਦੋਂ ਵੀ ਦੁਬਈ ਘੁੰਮਣ ਵਾਸਤੇ ਆਵੋ ਤਾਂ ਆਹ ਜਗ੍ਹਾ ਤੇ ਵੀ ਜ਼ਰੂਰ ਆਇਓ ਤੇ ਚੈੱਕ ਕਰੋ। ਤੁਹਾਨੂੰ ਆਪਾਂ ਬਹੁਤ ਸੋਹਣੇ ਸੋਹਣੇ ਉਰੇ ਦੇ ਵਿਊ ਦੇਖਣ ਨੂੰ ਮਿਲ ਜਾਣਗੇ। ਇਹ ਸਾਰਾ ਕੁਦਰਤੀ ਆ, ਮਤਲਬ ਇਹਨਾਂ ਨੇ ਤਿਆਰ ਕਰਿਆ ਹੋਇਆ ਐਨ ਬਿਲਕੁਲ ਓਰੀਜਨਲ, ਕੋਈ ਡੁਪਲੀਕੇਸੀ ਨਹੀਂ ਲਾਈ ਹੋਈ। ਖੁਸ਼ਬੂ ਵੀ ਬਹੁਤ ਸੋਹਣੀ ਆ ਰਹੀ ਹੈ ਉਰੇ, ਦੇਖੋ।
ਜਦੋਂ ਵੀ ਤੁਸੀਂ ਦੁਬਈ ਦੇ ਵਿੱਚ ਆਓਗੇ, ਜ਼ਰੂਰ ਇਹ ਜਗ੍ਹਾ ਦੇ ਉੱਪਰ ਆ ਕੇ ਜਾਇਓ ਦੋਸਤੋ। ਬਾਕੀ ਆ ਫੋਟੋਆਂ ਖਿੱਚਣ ਵਾਸਤੇ ਨਾ ਬਹੁਤ ਜ਼ਿਆਦਾ ਕਿਊਟ ਜਿਹੀ ਜਗ੍ਹਾ ਬਣਾਈ ਹੋਈ ਆ। ਐਂ ਤੁਹਾਨੂੰ ਐ ਮਹਿਸੂਸ ਹੋਊਗਾ ਤੁਹਾਡੇ ਦਿਲ ਨੂੰ, ਬਿਲਕੁਲ ਮੈਂ ਪੰਜਾਬੀ ਭਾਸ਼ਾ 'ਚ ਗੱਲ ਕਰ ਰਿਹਾ ਦੋਸਤੋ, ਵੀ ਉਰੀ ਰਹੀਏ ਆਪਾਂ। ਆਹ ਵੀ ਦੇਖ ਸਕਦੇ ਹੋ, ਇੰਨਾ ਕੁ ਜ਼ਿਆਦਾ ਵਧੀਆ ਬਣਾਇਆ ਹੋਇਆ ਵੀ ਤੁਹਾਡੀ ਰੂਹ ਖੁਸ਼ ਹੋ ਜੂਗੀ, ਐਨ ਆਨੰਦ ਆ ਜੂਗਾ ਤੁਹਾਨੂੰ। ਇਸ ਤੋਂ ਬਾਅਦ ਆਹ ਦਰਖਤ ਦੇਖ ਲਓ, ਹੈ ਨਾ, ਬਿਲਕੁਲ ਓਰੀਜਨਲ ਵੱਖੋ ਵੱਖਰੇ ਕੰਪਨੀਆਂ ਦੇ ਵੱਖੋ ਵੱਖਰੇ ਤਰ੍ਹਾਂ ਦੇ ਮਤਲਬ ਫੁੱਲ ਲਗਾਏ ਗਏ ਨੇ, ਡਿਜ਼ਾਇਨ ਬਣਾਇਆ ਗਿਆ, ਡਿਜ਼ਾਇਨ ਬਣਾ ਕੇ ਤਿਆਰ ਕਰਿਆ, ਹੈ ਨਾ। ਇਸ ਤੋਂ ਬਾਅਦ ਆਹ ਵਾਲਾ ਦ੍ਰਿਸ਼ ਦੇਖ ਲਓ, ਮੈਂ ਕਹਿੰਦਾ ਇਹ ਵੀ ਜੰਨਤ ਆ ਦੋਸਤੋ। ਹਰੇ ਰੰਗ ਦਾ ਘਾਹ ਥੱਲੇ ਆ, ਸਾਈਡਾਂ ਦੇ ਉੱਪਰ ਫੁੱਲ ਲਾਏ ਹੋਏ ਨੇ। ਬਹੁਤ ਜ਼ਿਆਦਾ ਸੋਹਣਾ ਵਿਊ ਲੱਗ ਰਿਹਾ ਆ ਇਸ ਜਗ੍ਹਾ ਦਾ। ਤੇ ਦੁਨੀਆ ਆ ਰਹੀ ਆ ਦੂਰੋਂ ਦੂਰੋਂ, ਬਾਹਰਲੀਆਂ ਕੰਟਰੀਆਂ 'ਚੋਂ, ਕੋਈ ਕਿਤੋਂ ਆ ਰਿਹਾ। ਲੈ ਉੱਪਰਲੇ ਪਾਸਿਓਂ ਦੇਖੋ ਹੁਣ ਤੁਸੀਂ, ਇਹਨਾਂ ਨੇ ਕੋਈ ਵੀ ਜਗ੍ਹਾ ਛੱਡੀ ਨਹੀਂ ਹੈਗੀ। ਜਿਵੇਂ ਆ ਜਹਾਜ਼ ਖੜ੍ਹਾ ਕੇ ਨਾ, ਜਹਾਜ਼ ਦੇ ਉੱਪਰ ਵੀ ਫੁੱਲ ਬੂਟੇ ਲਾਤੇ। ਆਹ ਦੇਖੋ, ਇੰਨੀ ਖੁਸ਼ਬੂ ਸੋਹਣੀ ਆਉਂਦੀ ਆ ਫੁੱਲਾਂ ਦੀ, ਮੈਂ ਕਹਿੰਦਾ ਆਨੰਦ ਆ ਜਾਊਗਾ ਤੁਹਾਡੇ ਮਨ ਨੂੰ। ਤੇ ਉੱਪਰਲੇ ਪਾਸੋਂ ਚੈੱਕ ਕਰੋ, ਬਣਾਉਣ ਵਾਲੇ ਨੇ ਬਹੁਤ ਜ਼ਿਆਦਾ ਮਿਹਨਤ ਕਰੀ ਆ ਬਣਾਉਣ ਦੀ। ਉਚਾਈ ਦੇ ਉੱਪਰ ਫਿਰ ਨੀਵਾਂ ਬਣਾਇਆ, ਜਿੰਨੇ ਵੀ ਆ ਤੁਹਾਨੂੰ ਘਰ ਟਾਈਪ ਬਣਾ ਕੇ ਉਹਨਾਂ ਦੇ ਉੱਪਰ ਵੀ ਫੁੱਲ ਲਗਾਏ ਗਏ ਨੇ। ਹੁਣ ਜੇ ਆਪਾਂ ਗੱਲ ਕਰੀਏ ਥੱਲੇ ਨੂੰ, ਥੱਲੇ ਨੂੰ ਦੇਖੋ ਤੁਸੀਂ ਕਿੰਨਾ ਸੋਹਣਾ ਲੱਗ ਰਿਹਾ। ਸਾਰੇ ਪਾਸੇ ਫੁੱਲੇ ਫੁੱਲ ਨੇ ਦੋਸਤੋ, ਤੇ ਫੁੱਲਾਂ ਵਾਲੀ ਘਾਟੀ ਕਹਿ ਸਕਦੇ ਹਾਂ ਇਸ ਜਗ੍ਹਾ ਨੂੰ। ਤੇ ਆਹ ਟਾਈਮ ਪੀਸ ਬਣਾਇਆ ਹੋਇਆ, ਬਹੁਤ ਦੁਨੀਆ ਦੂਰੋਂ ਦੂਰੋਂ ਆ ਕੇ ਆਪਣੀਆਂ ਫੋਟੋਆਂ ਖਿੱਚ ਰਹੀ ਆ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ। ਤੇ ਵੀਡੀਓ ਨੂੰ ਸ਼ੇਅਰ ਕਰਿਓ। ਇਸੇ ਤਰ੍ਹਾਂ ਆਪਾਂ ਦੁਬਈ ਦੇ ਵਿੱਚ ਘੁੰਮ ਰਹੇ ਹਾਂ, ਤੁਹਾਡੇ ਵਾਸਤੇ ਹੋਰ ਵੀ ਅਨੇਕਾਂ ਵੀਡੀਓ ਬਣਾ ਰਹੇ ਹਾਂ। ਜ਼ਰੂਰ ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ YouTube ਵਾਲੇ ਨੂੰ।